ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਂਡੇ ਵੀ ਰੱਖਣਾ ਗਰਮੀ ਦੇ।
Lifestyle with Manveer ਤੇ ਤੁਹਾਡਾ ਸਵਾਗਤ ਹੈ। ਲਓ ਜੀ, ਮਨਵੀਰ ਦੀ ਅੱਜ ਹੋ ਰਹੀ ਹੈ ਪੈਕਿੰਗ
ਹਾਂ,
ਇਹਦੇ ਕੋਲ ਨਾ 7 ਕਿਲੋ ਵਾਲੀ ਉਹਦੇ ਕੋਲ ਭਾਂਡੇ ਨੇ।
ਕੈਨੇਡਾ ਜਾਣ ਵਾਸਤੇ। ਆ ਮਨਵੀਰ ਨੇ ਆਪਦੇ ਸੂਟ ਸਾਟ ਸਾਰੇ ਕੱਢ ਲਏ ਨੇ, ਬਹੁਤ ਜ਼ਿਆਦਾ ਸੂਟਾਂ ਦੀ ਕਲੈਕਸ਼ਨ ਹੈ ਇਹਦੇ ਕੋਲੇ। ਹੁਣ ਪ੍ਰੈਸ ਪ੍ਰੂਸ ਕਰਨ ਦਾ ਵੀ ਉਹਨਾਂ ਨੇ ਬਲ ਤਾਂ ਫੇਰ ਪਾਏ ਜਾਣਗੇ, ਬਈ ਪਾ ਦਿੰਦੇ ਆ।
ਆ ਸੀ ਆ ਦੇਖੀ
ਮਨਵੀਰ, ਨਹੀਂ ਜੱਸੀ ਆਂਟੀ ਤੋਂ ਕਰਵਾ ਦਿੰਨੀ ਆ ਪ੍ਰੈਸ ਹੈ, ਲਿਫਾਫਿਆਂ 'ਚ ਪੈਕ ਕਰਵਾ ਦਿੰਨੀ ਆ।
ਫਿਰ ਕੀ, ਛੱਡੋ ਪਰਾਂ ਹੀ
ਜੇ
ਇਹ
ਲਓ।
ਕਰ ਦੂਗੀ ਤਾਂ ਵਧੀਆ ਮਨਵੀਰ, ਹੋਰ ਕੋਈ ਗੱਲ ਨਹੀਂ ਕਰ ਦੂਗੀ।
ਕਾਫੀ ਸਾਰੇ ਆਪਦੇ ਸੂਟ ਲੈ ਕੇ ਜਾਊਗੀ। ਇੱਧਰ ਇਹਨਾਂ ਦੇ ਜੋੜੇ ਜੁੱਤੀਆਂ ਨੇ, ਬਹੁਤ ਸਾਰੇ ਇੱਥੇ ਦੇ ਭਾਂਡੇ ਨੇ।
ਮੈਂ ਵਿੱਚ ਨਾ ਬੋਲਾਂ, ਮੈਂ ਕਿਹਾ ਆਹ ਕਰ ਦੂ ਜੇ ਪ੍ਰੈਸ ਫਿਰ ਤਾਂ ਬਾਹਲੇ ਵਧੀਆ।
ਕਰ ਦੂਗੀ ਲਿਫਾਫਿਆਂ 'ਚ, ਸੂਟਾਂ ਵਾਲੇ ਲਿਫਾਫਿਆਂ 'ਚ ਪੈਕ ਕਰਵਾ ਲੈ।
ਨਹੀਂ, ਤੁਸੀਂ ਐਂ ਕਰਨਾ ਸੀਗਾ, ਉੱਥੇ ਜਿਹੜੇ ਕਰਦੇ ਹੁੰਦੇ ਉਹਨਾਂ ਤੋਂ ਪ੍ਰੈਸ ਕਰਾ ਕੇ ਉਹ ਬਾਹਲੇ ਸੋਹਣੇ ਪੈਕ ਕਰਕੇ ਦਿੰਦੇ ਸੂਟ ਤੇਰੇ।
ਨਾ ਆਪਣੇ ਕੋਲੇ ਹੈਗੀ ਉਹ ਸਟੀਮ ਪ੍ਰੈਸ।
ਹਾਂ, ਕਰਕੇ ਵਿੱਚ ਅਖਬਾਰ ਪਾ ਪਾ ਕੇ।
ਸਟੀਮ ਪ੍ਰੈਸ ਕਰਕੇ ਉਹ ਅਖਬਾਰ ਪਾ ਕੇ ਚਾਹੇ ਅਸੀਂ ਸੂਟ ਵਾਲੇ ਲਿਫਾਫੇ 'ਚ ਪੈਕ ਹੋ ਜਾਣਗੇ।
ਹਾਂ, ਉਵੇਂ ਹੋਣਾ ਚਾਹੀਦਾ ਸੀਗਾ। ਚੱਲ ਤੂੰ ਕੱਢ ਜਿਹੜਾ ਕੁਛ ਹੋਰ ਕੱਢਦੀ।
ਆ ਓਏ ਸੂਟ,
ਸਾਡੇ ਸਮਝ ਹੀ ਨਹੀਂ ਆਉਂਦੀ, ਸਾਨੂੰ ਤਾਂ ਦੀਦੀ ਬੁਲਾਏ ਹੋਏ ਨੇ ਕਿਉਂਕਿ ਇਹਨਾਂ ਨੇ ਆਪਦਾ ਬੇਟਾ ਭੇਜਿਆ, ਇਹਨਾਂ ਨੂੰ ਪਤਾ ਹੈ ਨਾ।
ਆ ਸੂਟ ਕਿਵੇਂ ਆ?
ਇਹ ਕਹਿੰਦੀ
ਆ ਸੂਟ ਕਿਵੇਂ ਆ?
ਇੱਕ ਅੱਧਾ ਕਾਟਨ ਦਾ ਰੱਖ ਲੈ, ਬਾਕੀ ਦੇ ਜਾ ਸਾਰੇ ਉਹਨਾਂ ਨੂੰ ਕੁੜੀਆਂ ਨੂੰ।
ਸੂਟ ਕੱਢੀ ਕੋਲੋਂ
ਉੱਥੇ ਦੇਖ ਤੈਨੂੰ ਕਿਹੜਾ ਕਾਟਨ ਦਾ ਸੂਟ ਤੈਨੂੰ ਉੱਥੇ ਪਾਇਆ ਹੋਣਾ ਵਧੀਆ ਲੱਗੂ। ਊਂ ਉੱਥੇ ਕਾਟਨ ਦਿਆਂ ਦੀ ਕੋਈ ਜ਼ਿਆਦਾ ਲੋੜ ਜੀ ਨਹੀਂ ਹੁੰਦੀ ਇੰਨੀ।
ਘੱਟ ਪੈਂਦੀ ਆ। ਚੱਲ ਇੱਕ ਅੱਧਾ ਲੈ ਜੂ, ਕੋਈ ਗੱਲ ਨਹੀਂ
ਮੇਰੇ
ਇੱਕ ਦਾ ਇੱਕ
ਕਈ
ਪਰਸ ਪਰਸ
ਲੈ ਜਾ, ਕੋਈ ਮਰਜ਼ੀ ਲੈ ਜਾ ਕਾਟਨ ਦਾ।
ਪੈਕ ਲੈ ਗਿਆ
ਬਾਲੇ ਪਰਸ ਨੇ ਇਹਦੇ ਕੋਲ ਤਾਂ, ਇਹਨੂੰ ਗਿਫਟ ਮਿਲੇ ਹੋਏ ਨੇ ਜਿਹੜੇ।
ਦੋ ਬਸ।
ਆਹ ਦੇਖੋ,
ਆ ਵੀ ਲੈ ਕੇ ਜਾਣਾ।
ਇੱਕ ਤਾਂ ਲੈ ਕੇ ਜਾਵਾਂਗੀ ਮੈਂ, ਸੋਹਣਾ ਨਾ
ਇੱਕ ਅੱਧਾ ਮਨਵੀਰ ਨੂੰ ਉਹਨੂੰ ਦੇ ਜਾ, ਆਹ ਲੈ ਜਾ ਤੂੰ, ਆਹ ਮਨਵੀਰ ਨੂੰ ਦੇ ਦੇ, ਉਹ ਗੁਰਲੀਨ ਨੂੰ ਦੇ ਜਾ।
ਇੱਕ।
ਨਹੀਂ ਚੱਲ ਭੈਣੇ ਲੈ ਜਾਂਦੇ, ਕੋਈ ਨਾ, ਨਹੀਂ ਉਹਦਾ
ਹਾਂ ਨਹੀਂ,
ਐ ਬਾਹਲਾ ਧੱਕਾ ਕਰਦੀ ਹੈਗੀ।
ਜੀ ਆ। ਹੋਰ ਆਜੂ ਤੁਹਾਨੂੰ ਕੋਈ ਗਿਫਟ, ਕੁੜੀ ਨੂੰ ਲੈ ਜਾਣ ਦੋ।
ਹਾਂ ਵੀ ਮੇਰਾ ਜੀ ਦਿਲ ਨਾ ਕਰੇ।
ਇਹ ਸਾਰੇ ਗਿਫਟ ਮਿਲੇ ਹੋਏ ਨੇ। ਆਹ ਵੀ ਦੇਖੋ ਕਿੰਨਾ ਪਿਆਰਾ ਸਾਈਡ ਆਹ ਹੈਗਾ ਜੀ ਮਾਈਕਲ ਕੋਰਸ ਦਾ ਇਹ ਵਾਲਾ। ਇੱਕ ਮਨਵੀਰ ਕੋਲੇ ਆ, ਉਹ ਵੀ ਮਾਈਕਲ ਕੋਰਸ ਦਾ।
ਹੋਰ ਆਜੂਗਾ ਇਹਨਾਂ ਨੂੰ ਤਾਂ ਮਨਵੀਰ, ਤੂੰ ਲੈ ਜਾ ਜਿਹੜਾ ਜਾਣਾ।
ਉਹ ਮੈਨੂੰ ਗੁਰਲੀਨ ਕਹਿੰਦੀ ਆ ਮੰਮੀ ਸਾਰਾ ਕੁਛ ਹੀ ਇਹਨੂੰ।
ਇਹ ਤਾਂ ਮੈਂ ਚੱਲ ਸਮਾਨ ਸਮੂਨ ਪੈ ਜੂ ਇਹਦੇ ਪਿੱਛੋਂ।
ਇਹਨੂੰ ਗਾਹਾਂ ਇਹਦੇ ਵਿੱਚ ਪਾ ਲਾ,
ਇਹਦੇ ਵਿੱਚ ਤੇਰੀ ਉਹ ਜਿਹੜੇ ਆਈ ਲਾਈਨਰ ਤੂੰ ਆਪਦੀ ਨੇਲ ਪੇਂਟ ਮੇਕਅਪ ਦਾ ਸਮਾਨ ਪਾ ਕੇ ਨਾ ਵਿੱਚ ਪੈ ਜਾਊਗਾ ਤੇਰਾ।
ਉਹ ਪਾ ਲਾ। ਹਾਂ
ਹੁਣ ਆਪਾਂ ਕੱਪੜੇ ਧਰਨ ਦੀ ਤਿਆਰੀ ਕਰੀਏ। ਉਹ ਆਏ ਚ ਆਪਾਂ ਪਾਤੇ ਤੇ ਰਜਾਈਆਂ ਵਗੈਰਾ ਹੀ ਦੇਖਣੇ ਤੁਸੀਂ ਇਹਦਾ।
ਹਾਂ,
ਆਹ ਦੇਖੋ, ਇਹਦੇ ਵਿੱਚ ਮਨਵੀਰ ਨੇ ਇਹੋ ਜਿਹੀ ਸੈਟਿੰਗ ਕਰੀ ਹੈ, ਕਿਸ ਤਰ੍ਹਾਂ ਦੀ ਪੈਕਿੰਗ ਕਰੀ ਆਪਾਂ ਦੱਸਿਓ। ਇਹਦੇ ਵਿੱਚ ਇਹਦੀ ਇੱਕ ਰਜਾਈ ਹੈ, ਇੱਕ ਕੰਬਲ ਹੈ ਜੋ ਆਪਾਂ ਵੈਕਿਊਮ ਕਰਾ ਲਿਆਂਦਾ ਸੀ। ਇਹਦੇ ਦੋ ਟਾਵਲ ਹੋ ਗਏ ਜੀ, ਬੋਟਲਸ ਹੋ ਗਈਆਂ।
ਇਹ ਬੋਟਲ ਵਿੱਚ ਐਪਰਨ ਹੈ,
ਅੱਛਾ, ਇਹ ਵਿੱਚ ਪਾਤਾ ਫਿਰ।
ਠੀਕ ਹੈ। ਇਹਦੇ ਵਿੱਚ ਕੱਪ ਨੇ ਦੋਨਾਂ ਵਿੱਚ,
ਇਹ ਜਿਵੇਂ ਉਹ ਹੋ ਗਿਆ ਇਹਦਾ, ਉਹ ਤਾਂ ਆਹ ਨਾ ਪਾ ਤੂੰ, ਇਹ ਮਗਰੋਂ ਤੁਹਾਨੂੰ ਪਾਰਸਲ ਕਰਾਈ ਜਿਹੜੀ ਚੀਜ਼ ਦੀ ਲੋੜ ਹੈ। ਸਰਾਣੇ ਹੋ ਗਏ ਇਹਦੇ, ਚਾਦਰਾਂ ਪੋਣੇ।
ਪੌਣੇ ਵਿੱਚ ਪਾਤੇ ਇਹਦੇ।
ਪਾ ਤੇ ਵਿੱਚ ਪਾ।
ਠੀਕ ਹੈ, ਆਪਦਾ ਚੀਜ਼ ਯਾਦ ਰੱਖੀ, ਜਿਹੜੀ ਚੀਜ਼ ਦੀ ਤੁਹਾਨੂੰ ਉਨੀ ਕੁ ਲੋੜ ਲੈ ਕੇ ਜਾ ਜਿੰਨੀ ਦੀ ਲੋੜ ਆ, ਬਾਕੀ ਫਿਰ ਤੂੰ ਪਾਰਸਲ ਕਰਾਂਗੀ।
ਇਹਨਾਂ ਚੀਜ਼ ਰੱਖਣਾ ਕੋਲੇ ਬਾਹਰ।
ਹਾਂ, ਇੱਕ ਮੈਂ ਆ ਤਾਂ ਲਊਂਗੀ ਉਹਦੇ, ਕਿਉਂਕਿ ਜਿੱਦੇ ਮੈਂ ਜਾਣਾ ਹੋਇਆ ਉਹਦੇ ਵੀ ਮੈਂ ਸਟਾਲ ਤੋਂ ਬਿਨਾਂ ਤਾਂ ਰਹਿ ਹੀ ਨਹੀਂ ਸਕਦੀ।
ਇਹ ਸਟਾਲ ਨੇ ਇਹਦੇ।
ਪਸੀਨਾ ਪਸੀਨਾ ਵੀ ਹੁੰਦੇ।
ਵਾਹਿਗੁਰੂ ਸੁੱਖ ਸਾਂਦ ਰੱਖੇ ਜੀ, ਤਰੱਕੀਆਂ ਦੇਵੇ ਪਰਮਾਤਮਾ ਇਹਨੂੰ।
ਹੁਣ ਇੱਧਰ ਆਪਾਂ ਪੈਂਟਾਂ ਤੇ ਭਾਂਡੇ ਪਾ ਤੇ ਵਧੀਆ ਪਾਉਣੇ ਨੇ।
ਹਾਂ, ਹੁਣ ਇੱਥੇ ਤੁਸੀਂ ਉਹ ਪਾਓ, ਕੀ ਪਾਉਂਗੇ?
ਇੱਧਰ ਇਹਦੇ ਭਾਂਡੇ ਨੇ ਬਹੁਤ ਸਾਰੇ।
ਭਾਂਡੇ ਬਹੁਤ ਸਾਰੇ, ਸਾਰੇ ਤਾਂ ਕੱਢ ਦਿੱਤੇ ਪਾਰਸਲ।
ਆ ਪ੍ਰਾਂਤ ਆ ਜਿਹੜੇ ਸਾਰੇ ਕਹਿੰਦੇ ਸੀ ਮਨਵੀਰ ਬਹੁਤ ਸੋਹਣੀ ਆ, ਮਨਵੀਰ ਬਹੁਤ ਸੋਹਣੀ ਆ। ਅਸੀਂ ਇਹਦੀ ਪ੍ਰਾਂਤ ਦਿਖਾਈਏ ਤੁਹਾਨੂੰ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕਰੀ ਆ ਪ੍ਰਾਂਤ। ਨਿੱਕੀ ਜਿਹੀ ਹੈ ਜਮੀ, ਐਂ ਦੇਖ ਲਓ, ਕਹਿੰਦੇ ਪ੍ਰਾਂਤ ਉੱਥੇ
ਉਹ ਹੁਣ ਆਪਾਂ ਪਾਉਣ ਦੀ ਤਿਆਰੀ ਕਰ।
ਢੱਕ ਤੇ ਮੈਂ ਕਿਹਾ ਖੋਲੂਗੀ ਵੀਡੀਓ
ਟਿਕਣੀ ਨਹੀਂ, ਗਿੱਠ ਤੋਂ ਤਿੰਨ ਉਂਗਲਾਂ ਵੱਡੀ ਹੈ ਜੀ, ਬਹੁਤ ਛੋਟੀ ਜਿਹੀ ਹੈ ਜੀ ਬਿਲਕੁਲ। 14 ਨੰਬਰ ਪ੍ਰਾਂਤ।
ਫੇਰ ਕਰ।
ਇਹ ਆਟਾ ਊਟਾ ਗੁੰਨਣਾ ਬਹੁਤ ਵਧੀਆ। ਇਹਦੇ ਲੰਚ ਬਾਕਸ ਵਗੈਰਾ ਨੇ।
ਆਹ ਸੀ ਮੈਂ ਸਮਾਨ ਜਿਹੜਾ ਸੀ ਦਿਖਾਉਣ
ਦੇਖੋ ਮਨਵੀਰ ਦਾ ਖਲਾਰਾ।
ਤੇ ਆਪਾਂ ਨੂੰ ਸਿੱਧੀ ਜਾਊਗੀ।
ਅਰੇ ਮੈਂ ਇੰਨੇ ਪਰਸ ਦੇ ਦੇ ਗੁਰਲੀਨ ਤੁਹਾਨੂੰ ਪਤਾ ਵੀ ਹੈ।
ਮਨਵੀਰ ਨੂੰ ਗਿਫਟ ਬਹੁਤ ਮਿਲੇ ਹੋਏ ਨੇ, ਇਹਦੀਆਂ ਮਾਸੀਆਂ ਵਾਲੀਆਂ ਬਣੀਆਂ ਹੋਈਆਂ ਨੇ।
ਇਹਦਾ ਖਾਣਾ ਉਹ ਰੱਖ ਲੈ ਜਦੋਂ
ਆਹ ਤਾਂ ਲੈ ਕੇ ਜਾਊਂਗੀ ਸਾਰੇ, ਇਹਨਾਂ ਕਿਹੜਾ ਜਾਣਾ।
ਆਹ ਦੇਖੋ ਇਹਦੇ ਰਬੜ ਰੂਬੜ ਬੈਂਡ, ਸੂਈਆਂ, ਕਲਿੱਪ, ਟੌਪਸ, ਪਤਾ ਨਹੀਂ ਕੀ ਕੁਛ ਇਕੱਠਾ ਕਰਿਆ ਹੋਇਆ।
ਇੰਨਾ ਕੁ ਤਾਂ ਫਿਰ ਪਾਉਣਾ ਪੈਣਗੇ
ਆਹ
ਆਹ ਦੇਖੋ ਤੁਸੀਂ,
ਇੰਨਾ।
ਇੰਨਾ ਕੁ ਤਾਂ ਕੀ ਜਾਂਦਾ ਹੈ ਨਾ ਵੀ। ਆਹ
ਕਾਲਾ ਪੋਲੀਥੀਨ ਮੰਗਾ ਲਓ ਭਾਈ, ਤੇ ਡੈਡੀ ਨੂੰ ਫੋਨ ਕਰ ਦੇ।
ਆ ਪੈਰਿਸ ਵਾਲਾ ਸਿਲਾ। ਹਾਂ, ਮੈਂ ਡੈਡੀ ਜੀ ਨੂੰ ਫੋਨ ਕਰਦੀ ਹਾਂ।
ਆਹ ਸਮਾਨ 'ਚ ਸਾਰਾ ਪੋਲੀਥੀਨ 'ਚ ਪਾਉਣਾ ਪਊ ਇਹ।
ਤੇਰੇ ਕੋਲੇ ਉਹ ਨਹੀਂ ਹੈਗਾ ਐਵੇਂ ਦਾ? ਆਹ ਦੇਖ, ਇਹਦੇ ਵਿੱਚ ਪੈਂਦਾ ਨਹੀਂ, ਐਵੇਂ ਦੇ ਚ ਪਾ ਲਾ ਕੁਛ ਵੀ ਕਾਲੇ ਚ ਪਾ ਕੇ ਪਾਓ।
ਕਾਲਾ ਲਿਫਾਫਾ ਹੀ ਕਹਿੰਦੇ ਆ ਭੈਣੇ। ਹਾਂ, ਕਾਲੇ 'ਚ ਪਾ ਕੇ ਪਾਊਗੀ ਆ ਸਾਰਾ।
ਮੰਗਵਾ ਲੈਣੇ ਲਿਫਾਫੇ ਤਾਂ।
ਆਈ ਮੈਂ ਕਲੈਕਚਰ ਲੈ ਕੇ ਆਈ ਸੀ।
ਇਹ ਸਭ ਕਾਲੇ ਲਿਫਾਫੇ 'ਚ ਲਪੇਟਣਗੇ।
ਆ ਦੇਖੋ, ਕਲੈਕਸ਼ਨ ਰੱਖੀ ਹੋਈ ਹੈ ਮੇਰੇ ਕੋਲੇ।
ਮੁੰਡਿਆਂ ਕੋਲੇ ਕਿੱਥੇ ਤੂੰ ਅੱਧੀ ਚੀਜ਼ ਹੁੰਦੀ ਆ ਮੁੰਡਿਆਂ ਕੋਲੇ।
ਹਾਂ, ਮੁੰਡਿਆਂ ਕੋਲ ਕਿੱਥੋਂ ਸਮਾਨ ਹੁੰਦਾ, ਇਹਦਾ ਤਾਂ ਬਾਹਲਾ ਸਮਾਨ ਇਕੱਠਾ ਕਰਿਆ
ਆਹ ਦੇਖੋ।
ਇਹ ਤੇਰਾ ਰਾਹ 'ਚ ਹੀ ਟੁੱਟੂ ਟੱਟੂ ਮੈਨੂੰ ਲੱਗਦਾ।
ਹੋਇਆ, ਬਾਹਲਾ ਕੁਛ ਇਕੱਠਾ ਕਰਦੀ ਹੈ ਤਾਂ ਇਹਨੂੰ ਤਾਂ ਇੰਨਾ ਸ਼ੌਂਕ ਹੈ।
ਆਹ ਦੇਖ ਲੈ ਲੈ।
ਇੱਕ ਇਹ ਲਿਆਈ ਸੀ ਹੁਣ,
ਓਏ ਫਿਰ ਆਹੀ ਚੀਜ਼ਾਂ ਹੋਰ ਕੀ ਖਰੀਦ ਸਕਦੇ ਆ।
ਇਹਨਾਂ ਨੂੰ ਦੇਖ ਦੇਖ ਕੇ ਜੀ ਲਾ ਲੂ ਉੱਥੇ ਵੀ ਮੇਰੇ ਕੋਲ ਇੰਨਾ ਸਮਾਨ ਹੈ।
ਚੱਲ ਆਪਾਂ ਉਹ ਕੱਪੜੇ ਧਰ ਲਈਏ। ਆਹ ਕੀ ਹੈ? ਇੱਕ ਹੋਰ ਲਈ ਫਿਰਦੀ ਆ।
ਇਹ ਤਾਂ ਘਰ ਵਾਲਾ ਹੈ ਆਪਰਨ।
ਇਹਦਾ ਘਰ ਵਾਲਾ ਰੱਖ ਦੋ ਆਪਣਾ।
ਹੋਰ ਕੋਈ ਸ਼ਾਲ ਸਟਾਲ ਤਾਂ ਨਹੀਂ?
ਇੱਕ ਮੈਂ ਆ ਲਈ ਸੀ ਕਾਰਡ ਪਾਉਣ ਨੂੰ।
ਇਹ ਤਾਂ ਬੱਸ ਚ ਲੈ ਜੀ ਜਿਹੜਾ ਕੋਲੇ ਹੁੰਦਾ।
ਹਾਂ, ਜਿਹੜੇ ਤੇਰੇ ਹੈਂਡ ਬੈਗ ਵਿੱਚ ਪਾ ਲਈ, ਇਹ 'ਚ ਤੇਰਾ ਉਹ ਹੋਊਗਾ, ਪਾ ਲਈ ਆਪਦਾ ਕੀ ਹੁੰਦਾ ਪਾਸਪੋਰਟ।
ਉਹ ਚ ਪਾ ਲਾ ਜਿਹੜਾ ਨਾਲ ਲੈ ਕੇ ਜਾਏਂਗੇ। ਤੇ ਉਹ ਵੀ ਲਈ ਜਾਂਦੀ ਬੈਗ
ਫੋਟੋ ਕਢਾਈ ਬੈਠੇ।
ਉਹ ਤਾਂ ਨਹੀਂ ਕੁਛ ਹੁੰਦਾ ਭੁੱਲ ਗਈ।
ਗਰਮੀ ਆਈ ਜਾਂਦੀ ਉਰੇ ਤਾਂ ਯਾਰ। ਪਾ ਲਓ ਤੁਸੀਂ ਫਿਰ, ਮੈਂ ਤਾਂ ਦੁਪੱਟੇ ਦੁਪੱਟੇ ਕਟਾ ਤਾਂ, ਉਹ ਵੀ ਡਿੱਕੀ ਜਾਂਦੀਆਂ ਹੋਣਗੀਆਂ।
ਹੈਗੀ ਆ ਪੋਲੀਥੀਨ।
ਜਰਾਬਾਂ ਸੀ, ਆ ਲੋ ਦੇਖੋ, ਇਹਦਾ ਸ਼ੂਜ਼।
ਦੇਖੋ, ਆਹ ਸਾਰੇ ਗਿਫਟ ਮਿਲੇ ਹੋਏ ਨੇ, ਇਹਦੀ ਮਾਸੀ ਜੀ ਲੈ ਕੇ ਆਏ ਸੀ ਸਾਰਾ ਕੁਝ,
ਰੱਖ ਲਈਆਂ ਮੋਟੀਆਂ।
ਇਹਦੇ ਘਰੇ ਪਾਉਣ ਵਾਲੇ ਸ਼ੂਜ਼ ਨੇ,
ਯੂਕੇ ਵਾਲੇ ਉਹ ਲੈ ਕੇ ਆਏ ਸੀ
ਦੋ ਨੇ ਜਰਾਬਾਂ ਨੇ।
ਸਾਰਾ। ਆਹ ਦੇਖੋ ਜੁਰਾਬਾਂ ਹੀ ਜੁਰਾਬਾਂ ਢੇਰ ਲਾਤੇ ਸੀ ਉਹਨਾਂ ਨੇ, ਲਿਆ ਲਿਆ ਸਮਾਨ।
ਆ ਪੱਟ ਦੇ ਸਾਰਾ ਕੁਛ ਉਹਨਾਂ ਦਾ ਪਾ ਦੇ।
ਹਾਂ, ਟੈਗ ਲਾ ਦੇ।
ਇਹ ਤੁਸੀਂ ਕਹਿੰਦੇ ਸੀ ਹੋਰ ਲੈ ਲਓ, ਬਸ ਕਿਹਾ ਸੀ ਨਾ ਮੈਂ।
ਫਿਰ ਮੈਨੂੰ ਪਤਾ ਨਹੀਂ ਸੀ ਇਹ ਤੇਰੇ ਕੋਲੇ ਪਈਆਂ ਸੀ। ਮੈਂ ਕਹਿੰਦੀ ਮੈਂ ਸੌਕਸ ਹੋਰ ਲੈ ਲਿਆ, ਕਹਿੰਦੀ ਮੰਮਾ ਪਈਆਂ ਨੇ। ਆਹ ਵਿੰਡੋ ਵਿੱਚ ਦੀ ਠੰਡੀ ਹਵਾ ਆਉਂਦੀ ਆ।
ਹਾਂ, ਉਹ ਮੂਰੀ ਤੇ ਹੁੰਦੀ ਆ ਇਹ ਤਾਂ ਨਹੀਂ ਪਤਾ ਨਹੀਂ ਕਿਆ।
ਉਹ ਵੀ ਸਮਾਰ ਕੇ ਖੋਲਣ ਵਾਲੀ ਆ ਤਾਂ ਜਾਵੇ।
ਹੁਣ ਇਹੀ ਬਸ ਇਹੀ ਰੱਖਣੇ ਨੇ ਕੱਪੜੇ ਤਾਂ ਹੁਣ।
ਹਾਂ, ਖੜ ਜਾ, ਉਹ ਕਾਸੇ ਚ ਟੰਗ ਦੇ ਸਾਰੇ ਇੱਕ ਚ।
ਇਹ 'ਚ ਹੀ ਪਾ ਲੈਣ ਲਿਫਾਫੇ 'ਚ।
ਹੂੰ, ਸਾਫ ਜਿਹਾ ਨਹੀਂ ਲਿਫਾਫਾ ਕੋਈ।
ਅੱਛਾ ਵੀ ਐਵੇਂ ਦੇ ਲਿਫਾਫੇ ਲੈ ਕੇ ਆਏ।
ਵਾਈਟ ਜਾਂ ਪਲੇਨ ਜਿਹਾ ਹੋਵੇ, ਵਾਈਟ ਜਿਹਾ।
ਮੈਂ ਡੈਡੀ ਜੀ ਨੂੰ ਫੋਨ ਕਰਕੇ ਲਿਫਾਫੇ ਮੰਗਾਏ ਬਲੈਕ ਤੇ ਵਾਈਟ।
ਉਹ ਕਹਿਣਗੇ ਹੁਣ ਮੈਨੂੰ ਧੁੱਪ 'ਚ ਮਾਰੋਗੇ ਤੁਸੀਂ।
ਮੋਟਿਆਂ ਤੋਂ ਲਿਆਉਣਗੇ।
ਮੁੱਠੀ ਹਾਂ, ਤੇਰਾ ਉਹ ਆਹ ਨੈਕ ਵਾਲਾ, ਇਹ ਵੀ ਇਹਦੀ ਮਾਸੀ ਲੈ ਕੇ ਆਈ ਸੀ।
ਇਹ ਸਾਰੇ ਜਿਵੇਂ ਆਪਣਾ ਸੂਟ ਨਹੀਂ ਪਾਉਂਦੇ, ਸੂਟਾਂ ਵਾਲੇ ਹੋਣਗੇ ਆ, ਉਹ ਚ ਪਾ ਲੈਂਦੇ ਸੂਟ, ਸੂਟ ਨਹੀਂ ਪਾਉਂਦੀਆਂ।
ਹਾਂਜੀ, ਉਹ ਵਾਲੇ ਬੈਗ ਪੈਕ ਕਰ ਲਏ ਸੀ ਅਤੇ ਜਿਹੜਾ ਇਹ ਵਾਲਾ ਛੋਟਾ ਬੈਗ ਸੀ, ਇਹਦੇ ਵਿੱਚ ਹੈ ਨਾ ਮੈਨੇ ਕੁਛ ਕੱਪੜੇ ਪਾਏ ਸੀ ਜਿਹੜੇ ਜਿਵੇਂ ਮੈਂ ਜਿਹੜੇ ਹੁਣ ਪਾ ਕੇ ਜਾਊਂਗੀ ਏਅਰਪੋਰਟ 'ਤੇ ਉਹ ਵਾਲੇ, ਅਤੇ ਜਿਹੜੇ ਮਤਲਬ ਉੱਥੇ ਚੇਂਜ ਕਰਨੇ ਹੋਏ ਅਗਰ ਰਾਤ ਨੂੰ ਤਾਂ ਉਹ ਵਾਲੇ ਕੱਪੜੇ ਪਾ ਲਏ ਸੀ। ਅਤੇ ਇੱਕ ਨੈਕ ਵਾਲਾ ਰੱਖ ਲਿਆ ਸੀ, ਇੱਕ ਸ਼ੂਜ਼ ਕੱਢ ਲਏ ਸੀ ਸਾਈਡ 'ਤੇ। ਬਾਕੀ ਸਾਰਾ ਮੈਨੇ 23 ਕਿੱਲੋ ਵਾਲੇ ਵੱਡੀ ਟੇਚੀ 'ਚ ਪਾ ਲਿਆ ਸੀ। ਬਸ ਇਹ ਥੋੜ੍ਹਾ ਬਹੁਤ ਸਮਾਨ ਸੀ ਜਿਹੜਾ ਮੈਂ 7 ਕਿੱਲੋ ਵਾਲੇ 'ਚ ਰੱਖਿਆ ਸੀ, ਜਿਹਦੀ ਮੈਨੂੰ ਲੋੜ ਰਹਿਣੀ ਸੀ।
ਦੇਖੋ ਆਪ ਮੌਜ ਨਾਲ ਏਸੀ ਜਿਵੇਂ।
ਮੇਰਾ ਫੋਨ ਵੱਜਦਾ ਮੈਨੂੰ ਵੀ ਦੇਖੀ ਪਰਸ ਚ।
ਹਾਂਜੀ ਹਾਂ,
ਹਾਂ, ਵੱਜ ਰਿਹਾ ਤੁਹਾਡਾ ਫੋਨ ਹੀ ਆ।
ਮੈਂ
ਮੇਰੀ ਗੱਲਾਂ ਲਾਲ ਹੋ ਗਈਆਂ।
ਉਹ ਐ ਕਹਿੰਦੇ ਤੇਰੇ ਮੂੰਹ ਲਾਲ ਹੋ ਗਿਆ।
ਹਾਏ।
ਇਹ ਤਾਂ ਹੰਬ ਕੇ ਆ ਗਏ ਦੀਦੀ ਵੀ ਉੱਧਰ ਜਾ ਕੇ ਪੈ ਗਏ, ਇੱਕ ਟੇਚੀ ਕਰਕੇ ਆਏ ਨੇ। ਅੱਜ ਮੈਂ ਥੋੜੀ ਇੱਧਰ ਬਿਜੀ ਆ ਥੋੜਾ ਜਿਹਾ, ਤਾਂ ਮੈਂ ਦੱਸਿਆ ਹੀ ਸੀ ਉਹਨਾਂ ਨੂੰ। ਪਤਾ ਜੀ ਉਹ ਆਉਣ ਵਾਲਾ ਡਾਇਰ, ਮੈਨੂੰ ਐ ਵੀ ਮੈਂ ਚੁੰਨੀਆਂ ਫਟਾਫਟ ਦੇ ਦਾਂ, ਫਿਰ ਇੰਨੇ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜੂ।
ਮੇਰੀ ਕੋਈ ਕੀ ਹੈ ਤੇਰੀ
ਨਹੀਂ ਦੇਖੀ, ਹੈ ਵੀ ਕੋਈ ਵਾਧੂ ਸਮਾਨ ਤਾਂ ਕੋਈ ਹੈ ਵੀ ਨਹੀਂ ਮੇਰੇ ਕੋਲੇ।
ਹਾਂ, ਤੇਰੇ ਪਤਾ ਨਹੀਂ ਕਿਉਂ ਨਹੀਂ ਪੈ ਰਿਹਾ।
ਬੁਰਸ ਬਰਸ ਪਾ ਲੀਆਂ ਤੇ ਉਹਨਾਂ ਭੁੱਲ ਗਈ।
ਪਾਉਂਗੀ ਨਹੀਂ ਮੈਂ
ਪੇਸਟ ਪੂਸਟਾ ਦੇ ਉੱਥੋਂ ਲੈ ਲਿਓ, ਨਿੱਕੀਆਂ ਮੋਟੀਆਂ ਚੀਜ਼ਾਂ ਜਿਹੀਆਂ ਨਾ ਮੈਂ ਲਿਆ ਇਹਨੂੰ ਐ
ਸੱਚੀ।
ਹਾਂ, ਉਹ ਸਾਰਾ ਕੁਝ ਛੱਡਦਾ ਹੀ
ਕਿਹਾਗਾ ਹੋਰ ਉਹੀ
ਵਾਧੂ ਸਮਾਨ ਮੇਰੀ ਇੱਕ ਚੀਜ਼ ਵੀ ਨਹੀਂ ਹੈਗੀ, ਪਤਾ ਨਹੀਂ ਕਿਵੇਂ ਪੈ ਹੀ ਨਹੀਂ ਰਹੇ। ਉਹ ਤਾਂ 23 ਕਿੱਲੋ ਤੋਂ ਬਾਅਦ ਆਪ ਹੀ ਜਵਾਬ ਦੇਣ ਲੱਗ ਜਾਂਦਾ ਟੇਚੀ ਵੀ ਨਾ ਬਈ ਜੀ ਬਸ।
ਜਾਂਦਾ ਹੀ ਨਹੀਂ।
ਉਹਦੀ ਕਪੈਸਿਟੀ ਇੰਨੀ ਹੋਈ ਹੈ ਨਾ।
ਹੁਣ ਇੱਕ ਟੇਚੀ ਦਾ 21,300 ਵਜਨ ਕਰਿਆ ਏ।
ਇਹਨੇ 22 22 ਕਿਲੋ ਦੇ ਦੋ ਟੇਚੀ ਜਾਣਗੇ ਜੀ ਇਹਦੇ, 23 23 ਕਿਲੋ ਦੇ।
23।
ਇਹਨਾਂ ਨੂੰ ਮੈਂ ਕਿਹਾ ਮੈਂ 22 ਕਿਲੋ ਤੋਂ ਵਧਾਇਓ ਨਾ, ਕਿਉਂਕਿ ਉਹ ਰੈਪ ਰੂਪ ਵੀ ਹੋਊਗਾ ਹਨਾ ਉਹ ਚ।
ਬਸ ਮੈਂ 21,300 ਕਰਤਾ, ਰੈਪ ਵੀ ਹੋਣਾ।
ਸੱਚ ਤੇ ਡੈਡੀ ਜੀ ਨੂੰ ਫੋਨ ਲਾਉਣਾ ਮੈਂ ਤਾਂ ਭੁੱਲ ਗਈ ਇੱਧਰ ਆ ਕੇ।
ਬਈ ਕਾਲੇ ਲਿਫਾਫੇ ਮੰਗਵਾਓ ਜਲਦੀ।
ਮੈਨੂੰ ਵੀ ਫੋਨ ਕਰਦੇ ਫਿਰ ਆ ਨਾ ਲੈਣਾ।
ਹੋਰ
ਆਹ ਦੋ ਕੱਟਣੀਆਂ ਨੇ ਮਸਲੀਨ ਦੇ ਦੁਪੱਟੇ ਨਾ।
ਹਾਂ, ਤੁਸੀਂ ਦੇਖੋ ਇਹਦੇ ਨਾਲ ਟਾਈਟ ਹੈ, ਤੁਸੀਂ
ਘੰਟੇ ਬਾਅਦ ਜਾਵਾਂਗੇ।
ਹਾਂ, ਆਹ ਕਟਿੰਗ ਲਈ ਸੀ ਮੈਂ, ਟਾਈ ਡਾਈ ਦੇ ਰੰਗ ਬੰਨ ਦੋ, ਸੋਹਣੀ ਜੀ ਟਾਈ ਟਾਈ ਕਰ ਦੂਗਾ, ਡੱਬੇ ਵਾਲੀ ਕਰਕੇ ਸੋਹਣੀ
ਕਟਿੰਗ ਕੱਟੀ ਆ।
ਉਹ ਤੇ ਸਾਹ ਹੀ ਨਹੀਂ ਆਉਂਦਾ ਕਿਸੇ ਪਾਸੋਂ।
ਲੱਗੂ। ਇਹ ਮੈਨੂੰ ਐ ਲੱਗ ਕਹਿ ਕੇ ਗਈ ਸੀ ਉਹ, ਮਤਲਬ ਵੀ ਮੇਰੀ ਮੰਮੀ ਦੀ ਚੁੰਨੀ ਵਧੀਆ ਰੱਖਿਓ।
ਲੋ ਜੀ, ਇਹ ਆਪਾਂ ਲਿਆਂਦੇ ਨੇ ਕਾਲੇ ਲਿਫਾਫੇ, ਇਹ ਚ ਆਪਾਂ ਸਮਾਨ ਪਾਉਣਾ। ਇੱਕ ਕੱਪ ਇਹ 'ਚ ਹੀ ਪਾਇਆ, ਦੂਜਾ ਕੱਪ
ਦੋ ਪਾਵਾਂ, ਇੱਕ ਇਹ ਚ ਹੈਗਾ। ਕਿਹੜਾ ਹੈਗਾ?
ਇਹ ਵੀ ਫਿਰ ਕਾਲੇ ਲਿਫਾਫੇ 'ਚ ਪਾਉਣਾ।
ਤੇ ਕਾਲੇ ਚ ਹੀ ਪਾਉਣਾ ਪਊਗਾ। ਮੈਂ ਕਿਹਾ ਕੋਈ ਨਾ ਦਿੱਕਤ ਆਵੇ ਤੈਨੂੰ।
ਅੱਛਾ, ਕਾਲੇ ਲਿਫਾਫੇ ਚੈੱਕ ਨਹੀਂ ਕਰਦੇ।
ਕਾਲਾ ਲਿਫਾਫਾ ਪਤਾ ਨਹੀਂ ਵਿੱਚ ਦਿਖਾਈ ਦੁਖਾਈ ਨਹੀਂ ਦਿੰਦਾ ਇਹਨਾਂ ਨੂੰ ਮੈਨੂੰ ਲੱਗਦਾ। ਕਾਲਾ ਲਿਫਾਫਾ ਤਾਂ ਕਾਲਾ ਲਿਫਾਫਾ ਹੀ ਕਰੀ ਜਾਂਦੇ ਹੁੰਦੇ। ਜਿਹੜਾ ਕੋਈ ਐ ਚੀਜ਼ ਆ, ਭਾਂਡਾ ਟੀਂਡਾ ਸਾਰਾ ਉਹ ਕਾਲੇ ਚ ਹੀ ਪਾਇਆ।
ਭਾਂਡੇ ਸਿਰਫ ਮੇਰੇ ਦੋ ਕੱਪ ਜਾ ਰਹੇ ਨੇ। ਬਸ ਹੋ ਗਿਆ। ਇਹ ਟੇਚੀ ਆਪਣੀ ਬਸ ਬੰਦ ਕਰ ਦਾਂਗੇ। ਇਹਦਾ ਵਜ਼ਨ ਹੋ ਗਿਆ 21 ਕਿਲੋ 300 ਗ੍ਰਾਮ। ਇਹਦਾ ਵਜ਼ਨ ਜ਼ਿਆਦਾ ਆ, ਇਹਦੇ ਕਰਕੇ ਵਜ਼ਨ ਵਧੀਆ।
ਇਹਦਾ ਕਰਕੇ, ਹਾਂ, ਇਹਦੇ ਕਰਕੇ ਹੀ ਵਧੀਆ।
ਉਹ ਤਾਂ ਫਿਰ ਆਪਣਾ ਬਹੁਤ ਸਹੀ ਆ ਜੂ ਵਜ਼ਨ ਉਹਦਾ ਤਾਂ।
ਅਮੜੇ ਸੈੱਟ ਕਰ ਕਹੇ ਤੇ ਕੁਛ ਲੈ ਲਾ ਲਾ ਸਲਿੱਪ ਜੀ ਵੇਖ ਲਾ ਕੋਈ।
ਬਸ ਇਹ ਆਪਣਾ 21 ਕਿਲੋ 600, ਹਾਂ, ਘੱਟ ਦੇ ਹੀ 600 ਦਾ ਵੀ ਥੋੜਾ ਜਿਹਾ।
ਚੱਲ ਬਸ ਇਹ ਤਾਂ ਓਕੇ ਕਰਕੇ ਲਾਈਏ ਥੱਲੇ।
ਬਸ ਠੀਕ।
ਹਾਂਜੀ, ਇੱਕ ਬੈਗ ਆਪਣਾ ਹੋ ਗਿਆ ਸੀ ਰੈਡੀ, ਉਹ 21 ਕਿਲੋ 600 ਦਾ, ਉਹ ਆਪਾਂ ਰੱਖ ਦਿੱਤਾ। ਦੂਜੇ ਬੈਗ ਵਿੱਚ ਇਹਦੇ ਵਿੱਚ ਮੈਂ ਆਪਣੇ ਪਾ ਰਹੀ ਹਾਂ ਸ਼ੂਜ਼ ਵਗੈਰਾ ਪਾਏ ਨੇ, ਬੋਟਲ ਵਗੈਰਾ ਪਾਈ ਹੈ ਅਤੇ ਬਾਕੀ ਜਿਹੜੇ ਮੇਰੇ ਦੂਸਰਾ ਸਮਾਨ ਸੀ, ਪਰਸ ਵਗੈਰਾ ਹੈ ਨਾ, ਉਹ ਬਲੈਕ ਲਿਫਾਫੇ 'ਚ ਪਾ ਕੇ ਰੱਖੇ ਨੇ। ਅਤੇ ਇੱਥੇ ਬਸ ਆਹ ਪੈਕਿੰਗ ਕਰ ਰਹੀ ਸੀ ਹੁਣ ਅਤੇ ਆਹ ਪਰਾਂਤ ਵਗੈਰਾ ਪਾ ਕੇ ਦੇਖ ਰਹੀ ਸੀ, ਅਗਰ ਗਈ ਤਾਂ ਵੇਟ ਸਹੀ ਰਿਹਾ ਫਿਰ ਤਾਂ ਲੈ ਜਾਂਗੇ, ਨਹੀਂ ਫਿਰ ਇਹਨਾਂ ਨੂੰ ਕੱਢਣਾ ਪਊਗਾ ਵਾਪਿਸ। ਇੱਕ ਵਾਰ ਇਹਨਾਂ ਨੂੰ ਪਾ ਕੇ ਦੇਖ ਰਹੇ ਸੀ, ਵੇਟ ਦੇਖ ਲਾਂਗੇ ਉਸ ਤੋਂ ਬਾਅਦ ਵੀ ਕਿੰਨਾ ਕੁ ਹੁੰਦਾ, ਫਿਰ ਸਮਾਨ ਉਸ ਹਿਸਾਬ ਨਾਲ ਪੈ ਜਾਊਗਾ।
ਇਹਦੇ ਵਿੱਚ ਟਿਕ ਗਿਆ ਨਾ। ਬਾਹਾਂ ਤੇ ਕਰ ਦੋ ਹੋਰ ਮਾੜਾ ਜਿਹਾ।
ਅਬੇ ਕਾ
ਇਹ ਪੈਕ ਹੋ ਗਿਆ।
ਅਲਮਾਰੀ ਕਿੰਨੀ ਖਾਲੀ ਹੈਗੀ ਦੇਖੀ।
ਆਂਟੀ ਵੀ ਸੀ ਲੈਣਾ ਸੀ ਦੋ।
ਲਿਆਓ ਪੁੱਤ ਉਹੀ ਥਾਨ ਮਜੰਟਾ ਹੋਰ ਖੋਲ ਕੇ ਲਿਆ, ਟੈਬੀ ਲੈਣਾ ਵੀ ਮੇਰੇ ਤੋਂ।
ਉਧਰ ਹੋ ਜਾ।
ਇੱਕ ਜਿਹੜੇ ਮੈਂ ਉਰੇ ਧਰ ਕੇ ਗਈ ਸੀ, ਉਹ ਪੈਕ ਕਰਤੇ ਤੁਸੀਂ ਨੇ?
ਉਹ ਸਾਨੂੰ ਚਾਹ ਪਿਆ ਦੋ।
ਹਾਂ, ਲਿਆਉਂਦੀ ਆ ਜੱਸੀ।
ਵਧੀਆ ਚਾਹ ਪਿਆ ਦੋ।
ਕੱਲ ਚਾਹ ਬੰਦ ਨਹੀਂ ਮਿਲੀ ਮੈਂ ਮਿਸਤਰੀ ਤੋਂ ਲੈ ਕੇ ਆਇਆ
ਹਾਂ, ਕੀ ਫੜਾਵਾਂ?
ਹੈ
ਬਸ।
ਤੂੰ ਗਿਆ ਉਹ ਫੜ, ਕੁਛ ਨਾ ਫੜਾ ਹੈ
ਗਿੰਨਾ ਫੜੀ ਬਣ ਬਣ ਕੇ।
ਹੈ, ਮੈਂ ਉਰੇ ਰੈੱਡ ਉਹ ਧਰ ਕੇ ਗਈ ਸੀ, ਸ਼ਰਟਾਂ ਕੱਟੀਆਂ ਹੋਈਆਂ ਹੀ।
ਇੱਕ ਜਣੀ ਚਾਹ ਲਿਆ ਦੂਗੀ।
ਨਹੀਂ ਸੀ, ਮੈਂ ਦੇਖਦੀ ਹਾਂ। ਤੂੰ ਪਾਤੀਆਂ ਪੈਕ ਕਰਤੀਆਂ,
ਨਹੀਂ, ਮੈਂ ਇੱਥੇ ਧਰ ਕੇ ਗਈ ਆ ਉਹ ਨਾਲ ਕਰੀਮ ਸਲਵਾਰ ਸੀ, ਉਹ ਕਿਹਨੇ ਚੱਕੇ ਨੇ ਉਹ?
ਇਧਰੋਂ ਖਿੱਚੀ ਮਾੜੇ ਭਾਈ, ਅਸੀਂ ਤੁਹਾਡਾ ਕੁਛ ਨਹੀਂ ਛੇੜਿਆ ਹੈਗਾ।
ਬਾਏ ਬਾਏ ਬਾਏ।
ਹੋਰ ਕੱਟ ਲੈਨੇ ਕੋਈ ਨਾ।
ਅਸੀਂ ਤਾਂ ਕੁਛ ਨਹੀਂ ਛੇੜਿਆ, ਸਾਡੇ ਨਾ ਪਾ, ਅਸੀਂ ਤਾਂ ਕਮਲੇ ਜਿਹੇ ਹੋਏ ਪਏ ਆ।
ਉਹ ਕਿਸੇ ਨੂੰ ਲਾ ਲਾ ਦਿੱਤੇ ਹੁਣ। ਵਿੱਚ ਸਾਡੇ ਪਾਰਸਲਾਂ ਦਾ ਭੁਚਾਲ ਪਿਆ ਪਿਆ। ਜਦੋਂ ਤੱਕ ਮਨਵੀਰ ਦਾ ਇਹ ਮਨ ਕਰੇ ਬਲੌਗ ਆਵੇ, ਮਨਵੀਰ ਕੈਨੇਡਾ ਬੈਠੀ ਹੋਵੇ। ਹੈ ਮਨਵੀਰ?
ਹੋਰ।
ਮੈਨੂੰ ਵੀ ਲੈ ਜਾਂਦੀ, ਮੈਨੂੰ ਕੱਲੇ ਨਹੀਂ ਛੱਡ ਕੇ। ਮੈਂ ਵੀ ਆਉਂ
ਕਿਉਂ ਅਸੀਂ ਇੰਨੇ ਜਾਣੇ ਤੇਰੇ ਕੋਲੇ, ਤੂੰ ਨਹੀਂ ਜਾਣਾ।
ਜਾਊ, ਮੈਂ ਪਲੱਸ 2 ਤੋਂ ਬਾਅਦ ਸਕੂਲ ਲਾ ਕੇ
ਉਹ ਥਾਨ ਖਤਮ ਹੋ
ਸਲਵਾਰਾਂ ਤੇ ਕਹੀ ਜਾਂਦਾ
ਆਉਂਗਾ ਘਰੇ।
ਗਿਆ ਸ਼ੁਭ ਫਿਰ।
ਕੀ ਕਿ ਮੈਂ ਸਲਵਾਰ ਆਹੋ ਜਾਣੇ
ਲੂੰਗੀ ਇੰਨੇ ਮੈਂ ਸੂਟ ਵੀ ਕਿਵੇਂ ਪਾਉਂਗੀ ਉੱਥੇ ਆਈ ਜਾ।
ਨਾ ਪਾ ਲੈ ਤੂੰ, ਕੁਛ ਨਾ ਛੱਡ ਕੇ ਜਾ, ਦੇਖ ਲੈ।
ਨਹੀਂ ਵੀ ਹੈ।
ਅਰੇ ਢੇਰ ਲਾ ਲੈ ਸੂਟਾਂ ਦੇ ਦਾ, ਕੋਈ ਨਹੀਂ ਛੱਡਿਆ।
ਨਹੀਂ, ਆ ਦੇਖੋ,
ਆ ਵੀ ਲੈ ਕੇ ਜਾਊਂ, ਆ ਵੀ ਲੈ ਕੇ ਜਾਊਂ। ਦੇਖ ਲਓ ਮਨਵੀਰ ਦੇ ਸੂਟ।
ਆ ਤਾਂ ਮੇਰੇ 7 ਕਿਲੋ ਟੇਚੀ ਜੀ ਆਣਗੇ ਦੋਨੇ, ਕਿਉਂਕਿ ਆ ਮੈਂ ਤੀਆਂ ਤੇ ਪਾਉਂਗੀ, ਇਹ ਵੀ ਬਾਅਦ ਚੋਂ ਪਾਊਗਾ। ਆ ਮੈਂ ਉਹਦੇ ਪਾਉਂਗੀ ਜਿੱਦੇ ਜਾਣਾ, ਇਹ ਵੀ ਉਹਦੇ ਪਾਊਗਾ।
ਰਿੰਮੀ ਦੇ ਵੀ ਦੋ ਪਾਉਣੇ ਆ।
ਹਾਂ, ਦੋ ਸੂਟ ਰਿੰਮੀ ਦੇ ਰਹੇ।
ਰਿਬੀ ਦੇ ਵੀ।
ਉਹ ਵੀ ਉਹਦਾ ਵੀ ਲਿਖਣਾ ਦਾ ਹਿਸਾਬ ਕਿਤਾਬ।
ਇਹ ਤਾਂ ਹੋ ਗਏ ਸੀ 11 ਪੈਕ ਕੀਤੇ ਸੀ ਮੈਂ, ਇੱਥੇ ਵੀ 11 ਚੜਾਤੇ।
ਇੱਧਰੋਂ ਕੋਈ ਇੱਥੋਂ ਦੇਖੋ ਕਿ ਕੋਈ ਰਹਿੰਦਾ ਤਾਂ ਨਹੀਂ।
ਚੱਲ ਆ ਪਾ ਲਾ।
ਲਓ ਜੀ, ਮੈਂ ਇੱਧਰ ਪਾਰਸਲਾਂ ਦਾ ਵੀ ਕਰਵਾ ਦਿੰਦਾ ਨਾਲੇ ਕੰਮ ਸ਼ੁਭ ਨਾਲ।
ਹੋਰ ਕੁਛ ਨਹੀਂ ਆਉਂਦਾ ਮੇਰੇ
ਬਸ ਇਹ ਸੂਟ ਪੈ ਗਏ, ਹੋਰ ਇਹ 'ਚ ਹੁਣ ਕੁਛ ਨਹੀਂ ਪੈਂਦਾ ਨਾ। ਆ ਵੀ ਪੈਕ ਹੋ ਗਿਆ।
ਆਏ ਇੱਥੇ ਕਿੰਨੇ ਉਹ
ਭਾਂਡੇ ਸਾਰੇ ਪਾਰਸਲ ਲੱਗਣਗੇ।
ਤਿੰਨ ਥਾਲ ਤਾਂ ਪੈ ਗਏ।
ਤਿੰਨ ਪੈ ਗਏ ਚੱਲ।
ਦੋ ਕੱਪ ਪੈ ਗਏ ਚਾਹ ਵਾਲੇ, ਦੋ ਬੋਤਲਾਂ ਪੈ ਗਈਆਂ, ਟਿਫਨ ਵੀ ਪੈ ਗਿਆ।
ਬੋਤਲਾਂ ਪੈ ਗਈ, ਟਿਫਨ ਵੀ ਪੈ ਗਿਆ।
ਦੇਖਦੇ ਆਂ ਪੈ ਉੱਥੇ ਹੁਣ।
ਚਲੋ।
ਪਤਾ ਨਹੀਂ ਹੁੰਦਾ ਵੀ ਅੱਧਾ ਕੱਲਾ ਕਾਗਜ਼ ਜੇ।
ਨਾ ਨਾ, ਬਸ ਇਹ ਤੋਂ ਬਾਅਦ ਨਹੀਂ। ਚੱਕੋ ਦੂਜੀ ਹੋ ਗਈ। ਦੋਨੇ ਇਕੱਠੇ ਕਰਕੇ ਦੇਖੀਏ, 46 ਕਿਲੋ ਤੋਂ ਘੱਟ ਬਣਦਾ।
ਹਾਂ,
ਲੋ ਦੋ ਹੋ ਗਏ।
43 ਕਿਲੋ ਹੀ ਆ ਅਸਲ ਤਾਂ, ਇਹ ਤਾਂ ਗ੍ਰਾਮ ਗਰੂਮ ਹੀ ਨੇ ਉੱਤੇ।
ਹੂੰ।
3 ਕਿਲੋ ਘੱਟ ਆ ਬੇਟਾ ਹਜੇ ਇਹ 'ਚ। 2 ਕਿਲੋ ਪਾ ਸਕਦੇ ਆ।
ਹਾਂ, ਬਸ ਸਹੀ ਆ। ਨਾ ਉਹ ਹੈ, ਫਿਰ ਮੈਂ ਉਹ ਵੀ ਤੇ ਕਰਾਉਂਗੀ, ਰੈਪਸ ਮਾਰ ਕੇ ਵਧੀਆ ਕਰਾਉਂਗੀ।
ਬਸ ਓਕੇ ਨੇ ਤਾਂ।